ਆਓ ਤਾਂ ਆਊਗਾ ਮੇਰੇ ਨਾਲ। ਇਹ ਕਹਿੰਦੇ ਸਾਡੇ ਨਾਲ ਚੱਲ ਪੱਤਰਕਾਰ ਤੋਂ ਕਰਵਾ ਦਿੰਦੇ ਹੋਰ ਦੱਸ।
ਠੀਕ ਹੈ ਫਿਰ, ਮਿਹਨਤ ਤਾਂ
ਹਾਂ, ਮੈਂ ਕਿਹਾ ਭੱਠਲ ਬਣੀ ਖੜੀ ਹੈ ਹੈ ਆਮ ਆਦਮੀ ਪਾਰਟੀ।
ਪੱਠਲ ਪਰਮਾਤਮਾ ਬਣਾਊਗਾ ਆਪਾਂ ਨੂੰ।
ਜਦੋਂ ਜਿੱਤ ਕੇ ਨਾ ਰੋਡ ਤੇ ਨਾ।
ਮੈਂ ਸੰਗਤ ਦੇ ਚਰਨਾਂ 'ਤੇ ਬੇਨਤੀ ਕਰਦਾ ਕਿ ਇੱਥੇ ਸਾਡੇ ਕਈ ਕੈਂਡੀਡੇਟ ਪਹੁੰਚੇ ਨੇ, ਜਿਵੇਂ ਵਾਰਡ ਨੰਬਰ ਬਾਰਾਂ ਤੋਂ ਮਿੱਠੂ ਬਾਈ ਜੀ, ਵਾਰਡ ਨੰਬਰ ਨੌਂ ਤੋਂ ਹਮੀਰ ਕੌਰ ਜੀ ਅਤੇ ਵਾਰਡ ਨੰਬਰ ਪੰਜ ਤੋਂ ਸੱਤੀ ਚੌਧਰੀ ਜੀ। ਕਿਸੇ ਦੇ ਕਿਤੇ ਲਿੰਕ ਨੇ, ਕਿਸੇ ਦੀ ਕਿਤੇ ਰਿਸ਼ਤੇਦਾਰੀ ਹੈ, ਕਿਤੇ ਕਿਸੇ ਦਾ ਭੈਣ ਭਰਾ ਹੈ। ਇੱਥੇ ਆਪਾਂ ਜਿੰਨੇ ਵੀ ਆਏ ਆ, ਆਪਾਂ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦੇ ਲਈ ਆਏ ਹੋਏ ਆ। ਡਾਕਟਰ ਹਰਪਾਲ ਕੌਰ ਜੀ ਦੇ ਨਾਲ ਨਾਲ ਆਪਾਂ ਸਾਰਿਆਂ ਵਾਰਡਾਂ ਦੇ ਵਿੱਚ ਜਿੱਥੇ ਕਿਸੇ ਲਿੰਕ ਨੇ, ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਸਪੋਰਟ ਕਰੋ ਅਤੇ ਆਉਣ ਵਾਲੀ ਇੱਕੀ ਤਰੀਕ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਬੜੀ ਮਿਹਨਤ ਦੇ ਨਾਲ, ਭੱਜ ਨੱਠ ਦੇ ਨਾਲ ਆਪਣੇ ਉਮੀਦਵਾਰਾਂ ਨੂੰ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ mla ਸਾਹਿਬ ਦੀ ਝੋਲੀ।
ਕਿਉਂਕਿ ਇਹ ਬੰਦੇ ਤੇ ਡਿਪੈਂਡ ਹੈ ਕਿ ਉਸ ਵਾਰਡ ਦੇ ਲੋਕਾਂ ਨੂੰ ਉਹ ਕਿੱਦਾਂ ਦੇਖਦਾ ਹੈ, ਕਿ ਜਿਨ੍ਹਾਂ ਨੇ ਉਹਨਾਂ ਦੇ ਲਈ ਦਿਨ ਰਾਤ ਇੱਕ ਕਰਕੇ ਵੋਟਾਂ ਮੰਗੀਆਂ, ਘਰ ਘਰ ਗਏ, ਘਰ ਦਾ ਦਰਵਾਜ਼ਾ ਖੜਕਾਇਆ ਔਰ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ ਔਰ ਇਹ ਜਿਹੜਾ ਨਜ਼ਰ ਹੈ ਉਹ ਸਾਰਾ ਹੀ ਆ ਰਿਹਾ, ਕਿਉਂਕਿ ਇਸ ਵਾਰਡ ਦੇ ਵਿੱਚ ਕੋਈ ਬਾਹਰੋਂ ਬੰਦਾ ਨਹੀਂ ਲਿਆਂਦਾ ਹੋਇਆ, ਇਸੇ ਵਾਰਡ ਦੇ ਹੈਗੇ। ਸੋ ਮੈਨੂੰ ਉਮੀਦ ਹੈ ਕਿ ਇੱਕੀ ਤਰੀਕ ਨੂੰ ਤੁਸੀਂ ਫਿਰ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਗਾ ਕੇ ਡਾਕਟਰ ਹਰਪਾਲ ਕੌਰ ਜੀ ਨੂੰ ਐਮਸੀ ਬਣਾਓਗੇ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਦੋ ਸਾਲਾਂ ਦੇ ਵਿੱਚ, ਢਾਈ ਸਾਲਾਂ 'ਚ ਕੰਮ ਹੋਏ ਨੇ, ਜਿਹੜੇ ਕੰਮ ਰਹਿ ਗਏ, ਆਉਣ ਵਾਲੇ ਢਾਈ ਸਾਲਾਂ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਕੰਪਲੀਟ ਕਰ ਦਾਂਗੇ। ਇੱਕ ਆਪਣੇ ਪੀਰ ਦੀ ਦਰਗਾਹ ਹੈ, ਲੱਖ ਦਾਤਾ ਪੀਰ ਦੀ, ਲਾਲਾਂ ਵਾਲੇ ਪੀਰ ਦੀ, ਉੱਥੇ ਇੱਕ ਗਲੀ ਹੈਗੀ ਹੈ, ਉਹਦਾ ਜਿਹੜਾ ਕੰਮ ਹੈਗਾ ਤੁਹਾਡੇ ਨਾਲ ਵਾਅਦਾ ਕਰਦਾ ਇੱਕੀ ਬਾਈ ਤਰੀਕ ਤੋਂ ਬਾਅਦ ਦੇ ਵਿੱਚ ਉਸ ਗਲੀ ਦਾ ਵੀ ਕੰਮ ਸ਼ੁਰੂ ਕਰਾ ਦਾਂਗੇ। ਜੋ ਵੀ ਨਾਲੇ ਹੈਗੇ ਨੇ ਚਾਹੇ ਗਲੀ ਹੈ, ਤੁਹਾਡੇ ਨਾਲ ਵਾਅਦਾ ਹੈ, ਇੰਨਾ ਵੀ ਟੁਕੜਾ ਜਿਹੜਾ ਉਹ ਇੱਥੇ ਇਸ ਵਾਰਡ ਦਾ ਜਿਹੜਾ ਉਹ ਨਹੀਂ ਰਹੂਗਾ। ਸੋ ਮੇਰੀ ਬੇਨਤੀ ਹੈ ਕਿ ਆਪਾਂ ਸਮਾਂ ਖਰਾਬ ਨਹੀਂ ਕਰਨਾ। ਸਾਰੀਆਂ ਤੇਰਾਂ ਦੀਆਂ ਤੇਰਾਂ ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਆਪਣੇ ਲਿੰਕ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਇੱਕੋ ਹੀ ਗੱਲ ਕਰਨੀ ਹੈ ਕਿ ਜੇ ਆਪਾਂ ਆਪਣੇ ਐਮਸੀ ਤੋਂ ਕੰਮ ਲੈਣੇ ਨੇ, ਜਿੱਦਾਂ ਮਾਨ ਸਾਹਿਬ ਦੀ ਸਰਕਾਰ ਕੰਮ ਕਰ ਰਹੀ ਹੈ, ਤੁਸੀਂ ਮੈਨੂੰ ਸ਼ੁਰੂਆਤ ਦੇ ਵਿੱਚ ਜਦੋਂ ਸਰਕਾਰ ਬਣੀ, ਮੈਂ ਤੁਹਾਡੀ ਵਾਰਡ ਦੇ ਵਿੱਚ ਵੀ ਆਇਆ, ਬਹੁਤ ਵੱਡੇ ਮਾਰਜਨ ਦੇ ਨਾਲ ਤੁਸੀਂ ਜਿਤਾਇਆ, ਬਾਈ ਦੇ ਵਿੱਚ ਵੀ ਜਿਤਾਇਆ, ਚੌਵੀ ਦੇ ਵਿੱਚ ਵੀ ਜਿਤਾਇਆ। ਮੈਨੂੰ ਉਮੀਦ ਹੈ ਕਿ ਉਹ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ, ਇਹ ਵੀ ਤੁਸੀਂ ਜਿਤਾ ਦੇਣੀਆਂ ਨੇ। ਕਿਉਂ ਜਿਤਾਉਣੀਆਂ ਨੇ? ਕਿਉਂਕਿ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ।
ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟਾਂ ਮੰਗਦੇ ਆ, ਉਹ ਦੂਸਰਿਆਂ ਵਾਂਗੂ ਨਹੀਂ ਜਿਹੜੇ ਦਾਰੂ ਵੰਡ ਕੇ, ਪੈਸਾ ਵੰਡ ਕੇ, ਝੂਠ ਬੋਲ ਕੇ, ਡਰਾ ਕੇ, ਧਮਕਾ ਕੇ ਵੋਟਾਂ ਮੰਗਦੇ ਸੀ। ਅਸੀਂ ਉਹਨਾਂ ਵਾਂਗੂ ਨਹੀਂ, ਅਸੀਂ ਤਾਂ ਕੰਮ ਦੀ ਰਾਜਨੀਤੀ ਕਰਨੀ ਹੈ। ਅਸੀਂ ਮੁਹੱਲਾ ਕਲੀਨਿਕ ਬਣਾਇਆ। ਤੁਸੀਂ ਸਾਰੇ ਵਾਰਡ ਵਾਲੇ ਦਵਾਈਆਂ ਲੈਣ ਜਾਂਦੇ ਹੋ ਜੀ ਮੁਹੱਲਾ ਕਲੀਨਿਕ 'ਚ? ਤੁਹਾਡਾ ਕੋਈ ਪੈਸਾ ਲੱਗਦਾ ਹੈ? ਫ੍ਰੀ ਮਿਲਦੀਆਂ ਨੇ ਨਾ? ਫਿਰ ਸਾਨੂੰ ਇਦਾਂ ਦੀ ਸਰਕਾਰ ਚਾਹੀਦੀ ਹੈ। ਆ ਤੇਰਾਂ ਨੰਬਰ ਵਾਰਡ ਤੁਹਾਡੇ ਲਾਗੇ ਹੀ ਹੈ। ਪਾਰਕ ਦੀ ਤਾਂ ਬਹੁਤ ਸਮ- ਲੰਮੇ ਸਮੇਂ ਤੋਂ ਲੋੜ ਸੀ ਨਾ। ਸਿਰਫ ਝੂਠ ਬੋਲ ਕੇ ਵੋਟਾਂ ਮੰਗਦੇ ਰਹੇ। ਤੁਸੀਂ ਮੈਨੂੰ ਕਿਹਾ ਕਿ ਪਾਰਕ ਬਣਾਉਣੀ ਹੈ, ਤੁਹਾਨੂੰ ਪਾਰਕ ਬਣਾ ਕੇ ਦਿੱਤੀ। ਫਿਰ ਤੁਸੀਂ ਕਿਹਾ ਕਿ ਸਾਨੂੰ ਸਕੂਲ ਵਧੀਆ ਚਾਹੀਦਾ, ਸਕੂਲ ਆਫ ਐਮੀਨੈਂਸ ਬਣਾ ਕੇ ਦਿੱਤਾ, ਜਿਹਦੇ ਵਿੱਚੋਂ ਹਰਿਆਣੇ ਦੇ ਬੱਚੇ ਵੀ ਇੱਥੇ ਐਡਮਿਸ਼ਨ ਲੈਣ ਨੂੰ ਤਰਸਦੇ ਨੇ। ਫਿਰ ਤੁਸੀਂ ਕਿਹਾ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਕੋਈ ਸਾਂਝੀ ਥਾਂ ਹੈ ਨਹੀਂ ਜਿਹਦੇ ਵਿੱਚ ਅਸੀਂ ਪ੍ਰੋਗਰਾਮ ਕਰ ਸਕੀਏ। ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਤੁਹਾਨੂੰ ਕਮਿਊਨਿਟੀ ਹਾਲ ਬਣਾ ਕੇ ਦਿੱਤਾ, ਜਿਹਦੇ ਵਿੱਚ ਉਹ ਥੋੜੇ ਸਮੇਂ ਨੂੰ ਉੱਥੇ ਪ੍ਰੋਗਰਾਮ ਆ ਜਿਹੜੇ ਉਹ ਸ਼ੁਰੂ ਹੋ ਜਾਣਗੇ। ਸੀਸੀਟੀਵੀ ਸਾਰੇ ਘੱਗਾ ਦੇ ਵਿੱਚ ਕੈਮਰੇ ਲਗਾ ਕੇ ਦਿੱਤੇ। ਹੋਰ ਵੀ ਬਹੁਤ ਸਾਰੇ ਕੰਮ ਨੇ। ਘੱਗਾ ਦੇ ਵਿੱਚੋਂ ਮੁੰਡੇ ਨੌਕਰੀਆਂ ਬੜੇ ਲੱਗੇ ਨੇ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ। ਤੁਹਾਡੇ ਨਾਲ ਵਾਅਦਾ ਕਰਦਾ, ਇਹ ਸਾਡੇ ਕੰਮ ਬਿਨਾਂ ਐਮਸੀ ਤੋਂ ਸੀ ਜਿਹੜੇ ਪਹਿਲਾਂ ਕੀਤੇ। ਹੋਣ ਵਾਲੇ ਜਿਹੜੇ ਕੰਮ ਨੇ ਉਹ ਤੁਸੀਂ ਐਮਸੀ ਬਣਾਓਗੇ, ਉਹਨਾਂ ਦੇ ਹੱਥੋਂ ਕਰਾਵਾਂਗੇ। ਜੋ ਜੋ ਤੁਸੀਂ ਕਹਿੰਦੇ ਜਾਓਗੇ ਉਹੀ ਉਹੀ ਕਰਾਂਗੇ। ਸੋ ਮਨ ਬਣਾਇਆ ਹੋਇਆ ਜੀ, ਮਨ ਬਣਾਇਆ ਹੋਇਆ ਜੀ, ਇੱਕੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਹਰਪਾਲ ਕੌਰ ਜੀ ਨੂੰ ਐਮਸੀ ਬਣਾਉਣਾ ਜੀ। ਤਿਆਰੀ ਹੈ ਜੀ ਪੂਰੀ? ਫਿਰ ਦੋਨੇ ਹੱਥ ਖੜੇ ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।